ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ punjab ਦੀਆਂ 50 ਤੋਂ ਵੱਧ ਅਲੱਗ-ਅਲੱਗ ਰੇਲਵੇ ਸਟੇਸ਼ਨਾਂ ਵਾਲੇ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਮਰਨ ਵਰਤ ਅੱਜ 22ਵਾਂ ਦਿਨ ਤੋਂ ਉੱਪਰ ਹੋ ਗਏ। ਕਿਤੇ ਨਾ ਕਿਤੇ ਆ ਕੇ ਜਿਹੜਾ ਉਹਨਾਂ ਦੀਆਂ ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ। 309 ਦਿਨ ਤੋਂ ਉੱਪਰ ਹੋ ਗਏ ਆ, ਲੇਕਿਨ ਹਜੇ ਵੀ ਸਰਕਾਰਾਂ ਦੇ ਅੜੀਅਲ ਰਵੱਈਏ ਕਰਕੇ punjab ਦੇ ਸਾਰੇ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ, ਖਾਸ ਕਰਕੇ ਅਗਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕੀਤੀ ਜਾਵੇ ਤਾਂ 22 ਦਿਨ ਮੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, ਹਾਲਤ ਨਾਜ਼ੁਕ ਹੈ। ਡਾਕਟਰ ਵੀ ਉਹਨਾਂ ਦੀ ਜਿਹੜੀ ਸਿਹਤ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਹੈ। ਤਾਂ ਕਿਤੇ ਆ ਕੇ ਹਜੇ ਵੀ ਸਰਕਾਰ ਨੇ ਕਿਸਾਨਾਂ ਦੀਆਂ ਉਹ ਮੰਗਾਂ ਦੇ ਉੱਪਰ ਗੌਰ ਨਹੀਂ ਕੀਤਾ, ਤਾਂ ਕਿਤੇ ਆ ਕੇ ਮਨਸ਼ਾ ਕੁਝ ਹੋਰ ਹੀ ਲੱਗ ਰਹੀ ਆ। ਬੇਸ਼ੱਕ ਸੁਪਰੀਮ ਕੋਰਟ ਵੱਲੋਂ ਉਹਨਾਂ ਦੇ ਜਿਹੜੇ ਚੇਅਰਮੈਨ ਨਵਾਬ ਸਿੰਘ ਨੂੰ ਨਿਯੁਕਤ ਕੀਤਾ ਗਿਆ ਔਰ ਅੱਜ ਮੀਟਿੰਗ ਵਾਸਤੇ ਵੀ ਸੱਦਾ ਦਿੱਤਾ ਗਿਆ, ਲੇਕਿਨ ਕਿਤੇ ਕਿਤੇ ਆ ਕੇ ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਉਸ ਮੀਟਿੰਗ ਤੋਂ ਜਾਣ ਤੋਂ ਇਨਕਾਰ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਸਿਹਤ ਆ ਕਾਫੀ ਨਾਜ਼ੁਕ ਹੈ। ਤਾਂ ਉਹਨਾਂ ਨੇ ਵੀ ਇਹ ਗੱਲ ਸਪਸ਼ਟ ਕੀਤੀ ਹੈ ਕਿ ਮੀਟਿੰਗ 'ਚ ਬੁਲਾਉਣ ਦਾ ਮਕਸਦ ਜਿਹੜਾ ਹੈਗਾ, ਸਰਕਾਰ ਦੀ ਮਨਸ਼ਾ ਕੁਝ ਹੋਰ ਹੀ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਅੱਜ ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਜਿਹੜੀ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅੱਜ ਰੇਲ ਦਾ ਚੱਕਾ ਜਾਮ ਕੀਤਾ ਗਿਆ। ਤਾਂ ਇਹ ਤਮਾਮ ਉਹ ਕਿਸਾਨ ਭਰਾ ਜਿਹੜੇ ਆਪਣੇ ਹੱਕੀ ਮੰਗਾਂ ਲਈ 309 ਦਿਨ ਤੋਂ ਉੱਪਰ ਦੇ ਕਿਸਾਨ ਅੰਦੋਲਨ ਲਗਾਤਾਰ ਜਿਹੜਾ ਜਾਰੀ ਹੈ, ਲੇਕਿਨ ਸਰਕਾਰ ਦਾ ਅੜੀਅਲ ਰਵੱਈਆ ਬਰਕਰਾਰ ਹੈ ਤੇ ਮੰਗਾਂ ਹਜੇ ਮੰਨੀ ਜਾ ਰਹੀ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਪ੍ਰਧਾਨ ਜੀ ਦਿਲਬਾਗ ਸਿੰਘ। ਦਿਲਬਾਗ ਜੀ, 309 ਦਿਨ ਤੋਂ ਉੱਪਰ ਹੋ ਗਏ ਆ, ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਕਾਫੀ ਨਾਜ਼ੁਕ ਹੈ, ਆਲਰੇਡੀ ਉਹਨਾਂ ਨੂੰ ਕੈਂਸਰ ਹੈ ਤੇ ਡਾਕਟਰ ਲਗਾਤਾਰ ਉਹਨਾਂ ਦੀ ਸਿਹਤ ਦੇ ਉੱਪਰ ਨਿਗਰਾਨੀ ਰੱਖੀ ਹੋਈ ਹੈ, ਲੇਕਿਨ ਸਰੀਰ ਦਾ ਜਿਹੜਾ ਹਜੇ ਵੀ ਜਿਹੜਾ ਸਤਰ ਉਹ ਨੀਚੇ ਗਿਰਦਾ ਜਾ ਰਿਹਾ, ਲੇਕਿਨ ਸਰਕਾਰ ਨੇ ਉਹਨਾਂ ਦੀ ਹੋਈ ਮੰਗਾਂ ਨਹੀਂ ਮੰਨੀਆਂ ਤੇ ਬੇਸ਼ੱਕ ਅੱਜ ਮੀਟਿੰਗ ਦੀ ਸੱਦਾ ਦਿੱਤਾ ਗਿਆ। ਕੀ ਲੱਗਦਾ ਸੀ ਉਹ ਅੱਜ ਪੋਜੀਸ਼ਨ 'ਚ ਹੈਗੇ, ਮੀਟਿੰਗ ਜਾ ਸਕਦੇ ਸੀ?
ਨਹੀਂ, ਉਹ ਤਾਂ ਉੱਠ ਨਹੀਂ ਸਕਦੇ। ਮੀਟਿੰਗ ਦਾ ਜਿਹੜਾ ਸੱਦਾ ਵਾ, ਉਹਦੇ 'ਤੇ ਗੱਲ ਇਹ ਆ ਵੀ ਜਿੰਨਾ ਚਿਰ ਆਫੀਸ਼ੀਅਲੀ ਚਿੱਠੀ ਨਹੀਂ ਆਉਂਦੀ ਕੋਈ, ਜਾਂ ਕੋਈ ਕੇਂਦਰ ਦਾ ਮੰਤਰੀ ਹੋਵੇ, ਹੋ ਸਕੇ ਤੇ ਕ੍ਰਿਸ਼ੀ ਮੰਤਰੀ ਆ ਜਾਣ ਤਾਂ ਸਭ ਤੋਂ ਵਧੀਆ ਗੱਲ ਆ, ਜਾਂ ਫਿਰ ਕੋਈ ਸਟੇਟ ਸਰਕਾਰ ਵੱਲੋਂ ਮੁੱਖ ਮੰਤਰੀ ਲੈਵਲ 'ਤੇ ਜਾਂ ਕੋਈ ਖੇਤੀਬਾੜੀ ਮੰਤਰਾਲੇ ਵੱਲੋਂ ਚਿੱਠੀ ਆਊਗੀ ਪਹਿਲਾਂ, ਔਰ ਉਹ ਚਿੱਠੀ ਦੇ ਆਧਾਰ 'ਤੇ ਇੱਕ ਡੈਪੂਟੇਸ਼ਨ ਤੈਅ ਕੀਤਾ ਜਾਊਗਾ ਦੋਨਾਂ ਫੋਰਮਾਂ ਵੱਲੋਂ ਸਾਡੇ ਵੱਲੋਂ। ਉਹ ਡੈਪੂਟੇਸ਼ਨ 'ਚ ਜਿਹੜੇ ਜਾਣਗੇ, ਉਹ ਸਰਕਾਰ ਨਾਲ ਮੀਟਿੰਗ ਕਰਨਗੇ। ਜਿਸ ਤਰ੍ਹਾਂ ਇਹ ਤੋਂ ਪਹਿਲਾਂ ਚਾਰ ਦੌਰ ਦੀ ਮੀਟਿੰਗ ਹੋਈ ਆ, ਉਹ ਚਾਰ ਦੌਰ ਦੀ ਮੀਟਿੰਗ ਦੇ ਵਿੱਚ ਵੀ ਡੈਪੂਟੇਸ਼ਨ ਹੀ ਜਾਂਦਾ ਰਿਹਾ।
ਚਲੋ ਨਹੀਂ ਸਕਸੈਸਫੁਲ ਹੋਈ, ਕਿਤੇ ਨਾ ਕਿਤੇ ਮੀਟਿੰਗਾਂ ਜਿਹੜੀਆਂ ਉਹ ਜਾਰੀ ਰਹਿਣੀਆਂ ਚਾਹੀਦੀਆਂ। ਕਿਤੇ ਨਾ ਕਿਤੇ ਗੱਲਬਾਤ ਜਿਹੜੀ ਉਹ ਸਾਹਮਣੇ ਖੁੱਲ੍ਹ ਕੇ ਆਉਂਦੀ ਆ ਔਰ ਉਹਦੇ ਚੋਂ ਸਿੱਟਾ ਜਿਹੜਾ ਨਿਕਲਦਾ ਵਾ। ਤੇ ਅਸੀਂ ਮੀਟਿੰਗ ਕਰਨ ਲਈ ਦੋਨਾਂ ਫੋਰਮਾਂ ਦੇ ਕੋਆਰਡੀਨੇਟਰ ਅੱਜ ਵੀ ਤਿਆਰ ਆ, ਕੱਲ੍ਹ ਵੀ ਤਿਆਰ ਸੀ, ਇਹ ਕਦੀ ਸਰਕਾਰ ਨੂੰ ਜਵਾਬ ਨਹੀਂ ਦਿੱਤਾ। ਤੇ ਇਸ ਕਰਕੇ ਅੱਜ ਜਿਹੜਾ ਇਹ ਧਰਨੇ ਪ੍ਰਦਰਸ਼ਨ ਵੀ ਜਿਹੜੇ ਚੱਲ ਰਹੇ ਆ, ਰੇਲ ਰੋਕੋ ਦਾ ਪ੍ਰੋਗਰਾਮ, ਇਹ ਵੀ ਸਰਕਾਰ ਨੂੰ ਜਗਾਉਣ ਲਈ ਆ ਵੀ ਕਿਤੇ ਨਾ ਕਿਤੇ ਟੇਬਲ ਟਾਕ ਤੇ ਆਓ।
ਟੇਬਲ ਟਾਕ ਤੇ ਪਹਿਲਾਂ ਵੀ ਗੱਲਾਂ ਹੋਈ ਸੀ, ਤੁਸੀਂ ਪਹਿਲਾਂ ਗੱਲ ਜ਼ਿਕਰ ਕੀਤਾ ਵੀ ਟੇਬਲ ਟਾਕ ਤਾਂ ਹੋਈ ਹੈ, ਲੇਕਿਨ ਉਹਦਾ ਸਿੱਟਾ ਹਜੇ ਤੱਕ ਨਹੀਂ ਨਿਕਲਿਆ। ਆਖਿਰਕਾਰ ਉਸ 70 ਸਾਲ ਦੇ ਉਸ ਕਿਸਾਨ ਆਗੂ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਆਖਿਰ ਮਰਨ ਤੇ ਬਹਿਣਾ ਪੈ ਗਿਆ ਕਿਸਾਨੀ ਹੱਕਾਂ ਵਾਸਤੇ। ਬੇਸ਼ੱਕ ਸਿਹਤ ਕਾਫੀ ਨਾਜ਼ੁਕ ਹੈ ਉਹਨਾਂ ਦੀ, ਪਹਿਲਾਂ ਵੀ ਸੀ, ਕੈਂਸਰ ਮਰੀਜ਼ ਵੀ ਸਨ, ਲੇਕਿਨ ਉਸ ਦੇ ਬਾਅਦ ਇਸ ਤਰ੍ਹਾਂ ਦਾ 22 ਦਿਨ ਤੋਂ ਆਪਣਾ ਧਰਨਾ ਉਹਨਾਂ ਮਰਨ ਵਰਤ ਜਾਰੀ ਹੈ। ਲੱਗ ਰਿਹਾ ਵੀ ਸਰਕਾਰ ਦੀ ਮਨਸ਼ਾ ਕਿੱਥੇ ਖੜੀ ਹੈ?
ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਉਹ ਵਿਗੜੀ ਇੰਨੀ ਜ਼ਿਆਦੀ ਆ, ਵਿਗੜ ਰਹੀ ਆ ਵੀ ਉਹਨਾਂ ਦਾ 15 ਕਿਲੋ ਦੇ ਲਗਭਗ ਜਿਹੜਾ ਵਜਨ ਉਹ ਘਟ ਗਿਆ। ਤੇ ਇੱਕ ਉਹਨਾਂ ਨੂੰ ਬਿਮਾਰੀ ਹੋਣ ਕਰਕੇ ਪਹਿਲੇ ਹੀ ਜਿਹੜਾ ਉਹ ਇਸ ਦੌਰ 'ਚ ਨਿਕਲ ਰਹੇ ਸੀ। ਜਦੋਂ ਸਰਕਾਰ ਕੁਝ ਦਿਖਦਾ ਨਾ ਹੋਵੇ ਅੱਗੇ ਬੰਦੇ ਨੂੰ, ਤਾਂ ਉਦੋਂ ਫਿਰ ਇਹੋ ਜਿਹੇ ਫੈਸਲੇ ਜਿਹੜੇ ਉਹ ਲਏ ਜਾਂਦੇ ਨੇ। ਜਿਹੜੇ ਬੰਦੇ ਨਾ ਕਿਸਾਨੀ ਦਾ ਦਰਦ ਸਹਾਰ ਸਕਦੇ ਨੇ, ਨਾ ਜਵਾਨੀ ਦਾ। ਜਦੋਂ punjab ਉੱਜੜਦਾ ਦਿਖਦਾ ਨਾ, ਜਦੋਂ ਸਾਡੇ punjab ਦਾ ਕਾਰੋਬਾਰ ਉੱਜੜਦਾ ਦਿਖਦਾ ਨਾ, ਉਸ ਟਾਈਮ 'ਤੇ ਜਿਹੜੇ ਇਹੋ ਜਿਹੇ ਫੈਸਲੇ। ਹੁਣ ਤੁਹਾਨੂੰ 14 ਤਰੀਕ ਨੂੰ ਜਦੋਂ ਅਸੀਂ 101 ਦਾ ਜਥਾ ਸ਼ੰਭੂ ਤੋਂ ਅੱਗੇ ਨੂੰ ਤੋਰਿਆ, ਕਿਹਦੇ ਕਹਿਣ 'ਤੇ ਤੋਰਿਆ? ਸਰਕਾਰ ਦੇ ਕਹਿਣ 'ਤੇ। ਸਰਕਾਰ ਦੇ ਮੰਤਰੀ ਇਹ ਗੱਲ ਕਹਿ ਰਹੇ ਸੀ ਵੀ ਤੁਸੀਂ ਪੈਦਲ ਆਣ ਦਿਓ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਸਵਾਗਤ ਮੀਡੀਆ ਨੇ ਦੇਖਿਆ ਵੀ ਕਿਹੋ ਜਿਹਾ ਸਵਾਗਤ ਕੀਤਾ। ਸਾਡੇ ਤੇ ਬੁਲਟ ਪ੍ਰੂਫ ਗੋਲੀਆਂ ਮਾਰੀਆਂ, ਸ਼ੈਲਿੰਗ ਕੀਤੀ, ਪਾਣੀ ਦੀਆਂ ਬੁਛਾਰਾਂ ਕੀਤੀਆਂ, ਜਿਨ੍ਹਾਂ ਦੇ ਵਿੱਚ 47 ਕਿਸਾਨ ਜਿਹੜੇ ਉਹ ਜ਼ਖਮੀ ਹੋਏ। ਤਾਂ ਇੱਕ ਕਿਸਾਨ ਨੇ ਖੜੇ ਖਲੋਤੇ ਉੱਥੇ ਸਲਫਾਸ ਖਾ ਲਈ, ਜਿਹਦੀ ਅੱਜ ਤੜਕੇ ਰਣਜੋਧ ਸਿੰਘ ਦੀ ਉਹ ਸ਼ਹੀਦੀ ਪ੍ਰਾਪਤ ਕਰ ਗਿਆ। ਕਿਤੇ ਉਹਨੂੰ ਕੋਈ ਘਰ ਦੀ ਪ੍ਰੋਬਲਮ ਨਹੀਂ ਸੀ, ਉਹਦੀ ਇਨਕੁਆਰੀ ਹੋਈ ਆ ਸਾਰੀ। ਉਹ ਸਿਰਫ ਉਹਨੇ ਸਾਨੂੰ ਸਪਸ਼ਟ ਕਿਹਾ ਵੀ ਮੈਂ ਆਹ ਦੇਖ ਨਹੀਂ ਸਕਦਾ, ਮੇਰੀ ਕਮਜ਼ੋਰੀ ਲਾ ਲਓ ਜਾਂ ਜੋ ਵੀ ਲਾ ਲਓ, ਮੈਂ ਇਸ ਕਰਕੇ ਸਰਕਾਰ ਦੇ ਸਿਰ ਚੜ੍ਹ ਕੇ ਇਹ ਜਿਹੜੀ ਆਪਣੀ ਜਾਨ ਆ ਦੇ ਰਿਹਾ। ਤਾਂ ਉਹਨੇ ਅੱਜ ਸਾਡੀ ਕਿਸਾਨੀ ਲਈ, ਸਾਡੇ punjab ਲਈ ਆਪਣੀ ਜਾਨ ਆ ਜਿਹੜੀ ਉਹ ਦੇ ਦਿੱਤੀ।
ਪ੍ਰਧਾਨ ਜੀ, ਕਿਤੇ ਲੱਗ ਰਿਹਾ ਅੱਜ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਰੇਲ ਰੋਕ ਰਹੇ ਸਾਰੇ?
punjab ਦੇ 22 ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ 47 ਤੋਂ 50 ਜਗ੍ਹਾ ਦੇ ਵਿੱਚ ਜਿਹੜੀ ਆ ਰੇਲ ਆ ਅੱਜ ਉਹ ਅਲੱਗ-ਅਲੱਗ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਜਿਹੜੇ ਦੋਨਾਂ ਮੋਰਚਿਆਂ ਨਾਲ ਜੁੜੀਆਂ ਨੇ ਜਾਂ ਜਿਹੜੇ ਕਿਸਾਨੀ ਦਾ ਦਰਦ ਰੱਖਦੇ ਨੇ, ਉਹਨਾਂ ਦੇ ਵੱਲੋਂ ਅੱਜ ਜਿਹੜਾ ਇਹ ਰੇਲ ਰੋਕੀ ਸਰਕਾਰ ਨੂੰ ਜਗਾਉਣ ਲਈ ਰੋਕੀ ਜਾ ਰਹੀ ਹੈ ਵੀ ਤੁਸੀਂ ਜਾਗੋ, ਟੇਬਲ ਟਾਕ ਤੇ ਆਓ, ਗੱਲਬਾਤ ਕਰੋ, ਮੰਗਾਂ ਮੰਨੋ ਤੇ ਅਸੀਂ ਘਰ ਨੂੰ ਆਈਏ।
ਕਿੰਨਾ ਕਿੰਨਾ ਸਮਾਂ ਲੱਗੂਗਾ, ਕਿਸ ਸਮੇਂ ਤੋਂ ਲੈ ਕੇ ਕਿਸ ਸਮੇਂ ਤੱਕ ਧਰਨਾ?
12 ਤੋਂ 3 ਵਜੇ ਤੱਕ ਆ ਜੀ, 12 ਤੋਂ 3 ਤੱਕ ਆ। ਯਾਤਰੀਆਂ ਦਾ ਧਿਆਨ ਰੱਖਣਾ ਪੈਂਦਾ, ਸਾਰੀ ਚੀਜ਼ ਦਾ ਧਿਆਨ ਰੱਖ ਕੇ, ਕਿਉਂਕਿ ਮੰਗਾਂ ਲੋਕਾਂ ਦੀਆਂ ਨੇ। ਅੱਜ ਜੇ ਮੰਨ ਲਓ ਕਿਸਾਨ ਦੀ ਬਰਬਾਦੀ ਹੁੰਦੀ, ਕਿਸਾਨ ਮਰਦਾ ਨਾ, ਤਾਂ ਸੇਠ ਵੀ ਬਚਦਾ ਨਹੀਂ, ਦੁਕਾਨਦਾਰ ਵੀ ਬਚਦਾ ਨਹੀਂ, ਕੱਪੜੇ ਵਾਲਾ ਵੀ ਬਚਦਾ ਨਹੀਂ, ਸਾਰਾ ਕੁਝ ਵਪਾਰ ਤਹਿਸ ਨਹਿਸ ਹੋ ਜਾਊਗਾ। ਅੱਜ ਲੜਾਈ ਆ ਸਾਰਿਆਂ ਦੀ, ਘਰਾਂ ਤੋਂ ਸਾਰਿਆਂ ਨੂੰ ਨਿਕਲਣਾ ਚਾਹੀਦਾ, ਸਾਨੂੰ ਇਕੱਲਿਆਂ ਨੂੰ ਨਹੀਂ।
12 ਵਜੇ ਤੋਂ ਲੈ ਕੇ 3 ਵਜੇ ਤੱਕ ਸੰਘਰਸ਼ ਹੋਊਗਾ, ਰੇਲ ਦਾ ਚੱਕਾ ਜਾਮ ਰਹੂਗਾ। ਤਾਂ ਡੱਲੇਵਾਲ ਦੀ ਤਬੀਅਤ ਬਿਲਕੁਲ ਨਾਸਾਜ਼ ਹੈਗੀ ਆ। ਕੀ ਲੱਗ ਰਿਹਾ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਕਿੱਥੇ ਤੱਕ ਜਾਊਗਾ ਔਰ ਕੀ ਲੱਗ ਰਿਹਾ ਸਰਕਾਰਾਂ ਝੁਕ ਸਕਦੀਆਂ? ਹੁਣ ਸਮਾਂ ਹੈਗਾ ਹਜੇ ਵੀ ਗੱਲ ਕਰਨ ਦਾ। ਟੇਬਲ ਟਾਕ ਦੀ ਗੱਲ ਕੀਤੀ ਪ੍ਰਧਾਨ ਜੀ ਦੇ, ਟੇਬਲ ਟਾਕ ਹੋ ਸਕਦੀ ਹੈ ਅਗਰ ਕ੍ਰਿਸ਼ੀ ਮੰਤਰੀ ਡੱਲੇਵਾਲ ਜੀ ਕੋ ਆਉਂਦੇ?
ਬਿਲਕੁਲ, ਟੇਬਲ ਟਾਕ ਤੇ ਹੀ ਗੱਲ ਹੁੰਦੀ ਆ। ਐਂਡ ਤੇ ਜਦੋਂ ਵੀ ਕੋਈ ਵੀ ਗੱਲ, ਕੋਈ ਵੀ ਕੰਮ ਹੁੰਦਾ, ਕੋਈ ਸਰਕਾਰਾਂ ਨਾਲ ਬੈਠਕਾਂ ਦੇ ਨਾਲ ਹੀ ਨਤੀਜਾ ਨਿਕਲਦਾ। ਡੱਲੇਵਾਲ ਸਾਹਿਬ ਨੇ ਬੜਾ ਸੰਘਰਸ਼ ਕੀਤਾ ਅੱਜ ਤੱਕ ਕਿਸਾਨ ਮੋਰਚੇ ਲਈ, ਔਰ ਉਹਨਾਂ ਨੂੰ ਲੱਗਿਆ ਵੀ ਜੇ ਸਾਡੀ ਗੱਲ ਸਰਕਾਰ ਨਹੀਂ ਸੁਣਦੀ ਪਈ, ਉਹਨਾਂ ਨੇ ਮਰਨ ਵਰਤ ਤੇ ਤਾਂ ਬੈਠੇ ਆ, ਮਜਬੂਰ ਹੋ ਕੇ ਬੈਠੇ ਆ, ਕਿਉਂਕਿ ਜਿਹੜਾ ਸਾਡਾ ਰਾਜਾ ਨਾ, ਰਾਜ ਆ ਜਿਹੜਾ ਸਾਡਾ, ਉਹ ਰਾਵਣ ਬਣਿਆ ਬੈਠਾ, ਹੰਕਾਰੀ ਬਣਿਆ ਬੈਠਾ। ਅਸੀਂ ਕਹਿੰਦੇ ਵੀ ਹੰਕਾਰ ਨੂੰ ਛੱਡ ਕੇ ਆਪਣੇ ਨੂੰ ਪਬਲਿਕ ਦੇ ਹੱਕਾਂ ਨੂੰ ਤੂੰ ਦੇਖ, ਆਪਦੇ ਹੱਕਾਂ ਨੂੰ ਦੇਖਾਂਗੇ ਆਪਾਂ, ਵਿਕਾਸ ਵੀ ਹੋਊਗਾ, ਸਾਰਾ ਕੁਝ ਹੋਏਗਾ। ਅਸੀਂ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਮੰਤਰੀਆਂ ਨੂੰ ਭੇਜ ਕੇ ਗੱਲਬਾਤ ਕਰਨ ਕਿਸਾਨਾਂ ਨਾਲ, ਜਿਹੜੇ ਵੀ ਮੁੱਦੇ ਹੈਗੇ ਉਹਨਾਂ ਨੂੰ ਹੱਲ ਕਰੇ ਜਾਣ। ਔਰ ਅਸੀਂ ਤਾਂ ਜੇ ਅੱਜ ਟ੍ਰੇਨਾਂ ਰੁਕੀਆਂ 12 ਵਜੇ ਤੋਂ, ਅਸੀਂ ਸਾਰਾ ਜੇ ਸਾਡੇ ਕੋਲੇ ਨੇੜੇ ਵੀ ਟ੍ਰੇਨ ਆ ਕੇ ਖੜ੍ਹਦੀ, ਅਸੀਂ ਲੰਗਰਾਂ ਦਾ ਵੀ ਇੰਤਜ਼ਾਮ ਕਰਿਆ ਸੀਗਾ, ਯਾਤਰੀਆਂ ਲਈ ਵੀ ਕਰਿਆ ਸੀਗਾ, ਅਸੀਂ ਪਾਣੀ ਦਾ ਇੰਤਜ਼ਾਮ ਕਰਿਆ ਸੀਗਾ, ਸਾਰਾ ਕੁਝ। ਅਸੀਂ ਨਹੀਂ ਕਹਿੰਦੇ ਵੀ ਕੋਈ ਯਾਤਰੀ ਤੰਗ ਹੋਵੇ, ਪਰ ਮਜਬੂਰੀ ਆ। ਜੇ ਮਜਬੂਰੀ ਨਾ ਹੁੰਦੀ ਤਾਂ ਅਸੀਂ ਨਹੀਂ ਰੁਕਣਾ ਸੀਗਾ। ਇਹ ਸਰਕਾਰਾਂ ਨੂੰ ਜਗਾਉਣ ਲਈ ਇਹ ਜਿਹੜੇ ਹੈਗੇ ਧਰਨੇ ਲਾਏ ਜਾਂਦੇ ਆ, ਇਹ ਸਰਕਾਰਾਂ ਨੂੰ ਜਗਾਉਣ ਲਈ ਲਾਏ ਜਾਂਦੇ ਆ। ਅਸੀਂ ਫੇਰ ਬੇਨਤੀ ਕਰਾਂਗੇ ਸਰਕਾਰ ਦੇ ਅੱਗੇ ਵੀ ਆਪਣੇ ਮੰਤਰੀਆਂ ਦੇ ਨਾਲ ਤੇ ਡੱਲੇਵਾਲ ਸਾਹਿਬ ਸਾਰੀਆਂ ਜਿਹੜੀਆਂ ਹੈਗੀਆਂ ਯੂਨੀਅਨ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰੇ।
ਲੱਗ ਰਿਹਾ ਲਾਸਟ ਸਵਾਲ ਮੇਰਾ, ਕਿਤੇ ਕਿਤੇ ਹੁਣ ਅਜੇ ਉਮੀਦ ਹੈਗੀ, ਲੱਗਦੀ ਹੈ ਵੀ ਕੋਈ ਕੁਛ ਉਮੀਦ ਬਚੀ ਹੈ ਵੀ ਗੱਲ ਹੋ ਸਕਦੀ ਹੈ, ਡੱਲੇਵਾਲ ਜੀ ਦਾ ਮਰਨ ਵਰਤ ਖਤਮ ਹੋ ਸਕਦਾ ਅਗਰ ਸਰਕਾਰ ਆਪਣੇ ਥੋੜ੍ਹਾ ਨਰਮ ਰਵੱਈਏ 'ਤੇ ਆਏ?
ਨਹੀਂ, ਹੋ ਸਕਦੀ ਹੈ, ਹੁਣ ਵੱਡੀ ਗੱਲ ਨਹੀਂ ਕੋਈ। ਸੋਚਣਾ ਚਾਹੀਦਾ, ਮੰਤਰੀਆਂ ਨੂੰ ਸੋਚਣਾ ਚਾਹੀਦਾ, ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ। ਪੰਜਾਬ ਸਰਕਾਰ ਵੀ ਹੱਕਦਾਰ ਹੈਗੀ ਹੈ ਨਾ, ਜੇ ਪੰਜਾਬ ਦੇ ਵਿੱਚ ਧਰਨੇ ਲੱਗੇ, ਪੰਜਾਬ ਸਰਕਾਰ ਦਬਾਅ ਬਣਾਵੇ, ਸੈਂਟਰ ਸਰਕਾਰ ਦੇ ਉੱਤੇ ਦਬਾਅ ਬਣਾਵੇ ਪੰਜਾਬ ਸਰਕਾਰ। ਆਖਰ ਨੂੰ ਅੱਜ ਉਹਨਾਂ ਕੋਲੇ 94 MLA ਹੈਗੇ ਆ, 94 MLA ਇੱਕ ਸਰਕਾਰ ਕੋਲੇ ਜਾ ਕੇ ਗੱਲ ਕਰਨ ਸਰਕਾਰ ਦੇ ਕੋਲੇ ਵੀ ਭਾਈ ਗੱਲ ਕਰੋ, ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰੋ, ਕਿਸਾਨੀ ਦੇ ਮੁੱਦਿਆਂ ਉੱਤੇ ਗੱਲ ਕਰੋ। ਕਿਉਂ ਨਹੀਂ ਕਰਦੇ? ਕਰਨੀ ਚਾਹੀਦੀ ਆ।
ਸੋ ਤੁਹਾਨੂੰ ਦੱਸ ਦਈਏ ਕਿ 309 ਦਿਨ ਤੋਂ ਉੱਪਰ ਹੋ ਗਏ ਜਿਹੜਾ ਅੱਜ ਕਿਸਾਨ ਅੰਦੋਲਨ ਚੱਲਿਆ, ਤਾਂ 22ਵੇਂ ਦਿਨ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਚੱਲ ਰਿਹਾ, ਤਾਂ ਕਿਤੇ ਦੇ ਜਿਹੜੀ ਤਬੀਅਤ ਉਹਨਾਂ ਦੀ ਬਿਲਕੁਲ ਨਾਸਾਜ਼ ਹੈ, ਕੈਂਸਰ ਦੇ ਆਲਰੇਡੀ ਉਹ ਮਰੀਜ਼ ਹੈਗਾ, ਲੇਕਿਨ ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਆ, ਲੇਕਿਨ ਹਜੇ ਵੀ ਉਹ ਆਪਣੇ ਕਿਸਾਨਾਂ ਤੇ ਹੱਕੀ ਮੰਗਾਂ ਲਈ ਮਰਨ ਵਰਤ 'ਤੇ ਬੈਠੇ ਆ। ਬੇਸ਼ੱਕ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਚੇਅਰਮੈਨ ਨਵਾਬ ਸਿੰਘ ਨੂੰ ਨਿਯੁਕਤ ਕੀਤਾ ਗਿਆ, ਅੱਜ ਮੀਟਿੰਗ ਵਾਸਤੇ ਵੀ ਉਹਨਾਂ ਨੂੰ ਸੁਨੇਹਾ ਦਿੱਤਾ ਗਿਆ, ਲੇਕਿਨ ਕਿਤੇ ਤੇ ਆ ਕੇ ਜਗਜੀਤ ਸਿੰਘ ਡੱਲੇਵਾਲ ਦੁਆਰਾ ਉਸ ਮੀਟਿੰਗ 'ਚੋਂ ਨਾ ਜਾਣ ਦੀ ਵੀ ਗੱਲ ਆਖੀ ਹੈ ਤੇ ਆਪਣੀ ਸਰਕਾਰ ਵੱਲੋਂ ਉਹਨਾਂ ਦੀ ਮਨਸ਼ਾ ਵੀ ਸਾਹਮਣੇ ਜ਼ਾਹਿਰ ਕੀਤੀ ਹੈ, ਕਿਉਂਕਿ ਤਬੀਅਤ ਲਗਾਤਾਰ ਨਾਸਾਜ਼ ਆ। ਸੋ ਕਿਸਾਨ ਜਥੇਬੰਦੀਆਂ ਦੇ ਅਲੱਗ-ਅਲੱਗ ਜਗ੍ਹਾ ਤੇ, ਯਾਨੀ 50 ਜਗ੍ਹਾ ਤੋਂ ਪੰਜਾਬ ਦੀਆਂ 50 ਤੋਂ ਵੱਧ ਰੇਲਵੇ ਸਟੇਸ਼ਨਾਂ ਦੇ ਉੱਪਰ ਅੱਜ ਆਪਣੀ ਹੱਕੀ ਮੰਗਾਂ ਤੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਜਿਹੜਾ ਰੇਲ ਦਾ ਚੱਕਾ ਜਾਮ ਕੀਤਾ ਗਿਆ। ਇਸ ਦੇ ਨਾਲ ਹੀ ਯਾਤਰੀਆਂ ਨੂੰ ਕੋਈ ਸੁਵਿਧਾ ਨਾ ਹੋਵੇ, ਉਹਨਾਂ ਲਈ ਖਾਣ ਲੰਗਰ ਦਾ ਤੇ ਪਾਣੀ ਦਾ ਇੰਤਜ਼ਾਮ ਵੀ ਬਰਕਰਾਰ ਰੱਖਿਆ। ਖੈਰ, ਸਮਾਂ ਦੱਸੂਗਾ ਕਿ ਸਰਕਾਰ ਝੁਕਦੀ ਹੈ। ਜਗਜੀਤ ਸਿੰਘ ਡੱਲੇਵਾਲ ਦੇ ਉਹ ਜਿਹੜੀਆਂ ਕਿਸਾਨ ਜਥੇਬੰਦੀਆਂ ਦੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਹੁਣ ਉਹ ਮੰਨਦੀ ਹੈ। ਹਜੇ ਸਮਾਂ ਹੈ, ਹਜੇ ਵੀ ਕਿਸਾਨ ਭਰਾ ਤਿਆਰ ਹੈ। ਕੁਛ ਅਗਰ ਸਰਕਾਰ ਆਪਣਾ ਨਰਮ ਰਵੱਈਆ ਰੱਖੇ ਤਾਂ ਇਹ ਸਾਰੀ ਗੱਲਬਾਤ ਟੇਬਲ ਟਾਕ ਤੇ ਹੁਣ ਖਤਮ ਹੋ ਸਕਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Sahnewal, Ludhiana.